ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਬਹੁਤ ਵੱਡੀ ਖੁਸ਼ਖਬਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਮੰਨੇ ਪਰਮੰਨੇ Dpc Punjabi ਨੂੰ ਇੱਕ ਬਹੁਤ ਵੱਡਾ ਅਵਾਰਡ ਮਿਲਿਆ ਹੈ, ਜੋ ਕਿ ਗੁਰਦਾਸਪੁਰ ਵਿੱਚ ਲਗਭਗ ਮੇਰੀ ਨਜ਼ਰ 'ਚ ਕਿਸੇ ਨੂੰ ਵੀ ਨਹੀਂ ਮਿਲਿਆ। ਉਹਨਾਂ ਨੂੰ YouTube ਵੱਲੋਂ ਜਿਹੜਾ ਹੈ ਸਿਲਵਰ ਮੈਡਲ ਜਿਹੜਾ ਹੈ ਉਹ ਮਿਲਿਆ ਹੈ। ਬਹੁਤ ਵੱਡੀ ਖੁਸ਼ਖਬਰੀ ਹੈ ਔਰ ਸਾਡੇ ਇਹਦੇ ਵਿੱਚ ਸਰੋਤਿਆਂ ਦਾ ਵੀ ਧੰਨਵਾਦ ਹੈਗਾ, ਜਿਨ੍ਹਾਂ ਨੇ ਉਹਨਾਂ ਨੂੰ, Dpc Punjabi ਨੂੰ ਬਹੁਤ ਜਿਹੜਾ ਹੈ ਪਸੰਦ ਕੀਤਾ। ਤੇ ਆਪਾਂ ਤੁਹਾਨੂੰ ਉਸ ਜਿਹੜਾ ਹੈ ਟਰਾਫੀ ਜੋ YouTube ਵੱਲੋਂ ਭੇਜੀ ਗਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ YouTube ਵੱਲੋਂ ਜਿਹੜਾ ਹੈ ਉਹਨਾਂ ਨੂੰ ਜਿਹੜਾ ਸਿਲਵਰ ਮੈਡਲ ਦਿੱਤਾ ਗਿਆ ਹੈ, ਟਰਾਫੀ ਦਿੱਤੀ ਗਈ ਹੈ, ਜੋ ਕਿ 100K ਹੋਣ ਦੇ ਬਾਵਜੂਦ ਮਿਲਦਾ ਹੈ। ਬਹੁਤ ਵੱਡੀ ਉਪਲਬਧੀ, ਬਹੁਤ ਵੱਡਾ ਸਫ਼ਰ ਤੈਅ ਕੀਤਾ ਔਰ ਬਹੁਤ ਵੱਡੀ ਉਪਲਬਧੀ ਜਿਹੜੀ ਪ੍ਰਾਪਤ ਕੀਤੀ ਹੈ। ਖਾਸ ਕਰ ਗੁਰਦਾਸਪੁਰ ਸ਼ਹਿਰ ਵਿੱਚ ਬਹੁਤ ਲੋਕ ਪਸੰਦ ਕਰ ਰਹੇ ਨੇ Dpc Punjabi ਨੂੰ। ਅੱਜ ਅਸੀਂ ਉਹਨਾਂ ਦੇ ਗ੍ਰਹਿ ਸਥਾਨ ਤੇ ਪੁੱਜੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਰ ਕਿੱਦਾਂ ਦਾ ਸਫ਼ਰ ਰਿਹਾ, ਕਿੰਨਾ ਟਾਈਮ ਲੱਗਾ ਔਰ ਕਿਹੜੀ ਕਿਹੜੀ ਮਿਹਨਤਾਂ ਉਹਨਾਂ ਨੇ ਜਿਹੜੀਆਂ ਇਸ ਚੈਨਲ ਨੂੰ ਬਣਾਉਣ ਵਿੱਚ ਕੀਤੀਆਂ। ਤੋ ਆਪਾਂ Dpc Punjabi ਦੇ ਜਿਹੜੇ ਚੀਫ ਐਡੀਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ ਤੁਹਾਨੂੰ।
Thank you sir, ਬਹੁਤ ਬਹੁਤ ਮਿਹਰਬਾਨੀ ਸੰਜੀਵ ਜੀ ਤੁਹਾਡੀ ਕਿ ਤੁਸੀਂ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋ ਤੇ ਇਸ ਦੇ ਉੱਤੇ ਗੱਲ ਕਰਨ ਵਾਸਤੇ ਪਹੁੰਚੇ ਹੋ। ਤੇ ਇਹ ਜਿਹੜਾ ਅਵਾਰਡ ਹੈ ਨਾ, ਮੈਂ ਇੱਕੋ ਗੱਲ ਕਹਿਣੀ ਚਾਹਾਂਗਾ ਵੀ ਇਸ ਅਵਾਰਡ ਬਾਰੇ ਸਿਰਫ ਉਹੀ ਬੰਦੇ ਨੂੰ ਪਤਾ ਆ ਜਿਹੜਾ ਬੰਦਾ ਖੁਦ YouTube ਤੇ ਮਿਹਨਤ ਕਰਦਾ ਪਿਆ ਆ ਕਿ 1 ਲੱਖ ਸਬਸਕ੍ਰਾਈਬਰ ਹੋਣ ਤੋਂ ਬਾਅਦ ਇਹਦੀ ਅਹਿਮੀਅਤ ਕੀ ਹੈ।
ਜੀ, ਬਿਲਕੁਲ, ਬਿਲਕੁਲ।
ਇਹ ਅਵਾਰਡ ਕੱਲਾ ਅਵਾਰਡ ਹੀ ਨਹੀਂ, ਇਹ ਤੁਹਾਡੀ ਮਿਹਨਤ ਨੂੰ ਦਰਸਾਉਂਦਾ। YouTube ਤੇ ਤੁਸੀਂ ਕਿੰਨੀ ਮਿਹਨਤ ਕਰਦੇ ਪਏ ਹੋ, ਉਹਨੂੰ ਰਿਪਰੈਜ਼ੈਂਟ ਕਰਦਾ। ਇਹ ਅਵਾਰਡ ਹੀ ਨਹੀਂ ਕੱਲਾ, ਇਹ ਤੁਹਾਡੀ ਹੌਸਲਾ ਅਫਜ਼ਾਈ ਹੈ YouTube ਵੱਲੋਂ ਕਿ ਵਾਕਿਆ ਤੁਸੀਂ YouTube ਦੇ ਉੱਤੇ ਮਿਹਨਤ ਕੀਤੀ ਹੈ।
ਸਰ, ਕੀ ਸਫ਼ਰ ਰਿਹਾ, ਕਿਸ ਤਰ੍ਹਾਂ ਦਾ ਸਫ਼ਰ ਰਿਹਾ, ਕੀ ਕੀ ਮਿਹਨਤਾਂ ਕੀਤੀਆਂ, ਕਿਹੜੀ ਕਿਹੜੀਆਂ ਔਕੜਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਸੰਜੀਵ ਜੀ, ਦਰਅਸਲ ਇਹ ਅਵਾਰਡ ਤੱਕ ਪਹੁੰਚਣ ਵਾਸਤੇ ਮੇਰੀ ਇਕੱਲੇ ਦੀ ਨਹੀਂ, ਬਹੁਤ ਸਾਰੇ ਲੋਕਾਂ ਦੀ ਇਹਦੇ ਤੇ ਮਿਹਨਤ ਆ। ਖਾਸ ਕਰਕੇ ਜਿਹੜਾ ਆ ਮਿਹਨਤ ਦੇ ਨਾਲ ਨਾਲ ਜਿਹੜਾ ਆ ਸਾਡੇ ਸਬਸਕ੍ਰਾਈਬਰ ਦਾ ਵੀ ਪਿਆਰ ਆ।
ਜੀ, ਬਿਲਕੁਲ।
ਕਿਉਂਕਿ ਜੇ ਸਬਸਕ੍ਰਾਈਬਰ ਸਾਨੂੰ ਪਿਆਰ ਨਹੀਂ ਕਰਦੇ ਜਾਂ ਸਾਨੂੰ ਨਹੀਂ ਸਲਾਹੁੰਦੇ ਜਾਂ ਸਾਨੂੰ ਨਹੀਂ ਦੇਖਦੇ ਹਨਾ, ਤੇ ਸਾਡੇ ਨਾਲ ਨਹੀਂ ਜੁੜਦੇ, ਤੇ ਸ਼ਾਇਦ ਇੱਥੋਂ ਤੱਕ ਆਪਾਂ ਨਾ ਪਹੁੰਚਦੇ। ਰਹੀ ਗੱਲ ਮਿਹਨਤ ਦੀ, ਮਿਹਨਤ ਇਹਦੇ ਪਿੱਛੇ ਬਹੁਤ ਜ਼ਿਆਦਾ ਆ। ਮਿਹਨਤ ਤੋਂ ਕਹਿਣ ਦਾ ਭਾਵ ਵੀ 2015 ਚ ਚੈਨਲ ਨੂੰ ਕ੍ਰੀਏਟ ਕੀਤਾ ਗਿਆ ਸੀ ਕਿਸੇ ਹੋਰ ਪਰਪਸ ਵਾਸਤੇ, ਤੇ 2021-22 ਦੇ ਵਿੱਚ ਜਿਹੜਾ ਆ ਇਹਨੂੰ ਅਸੀਂ ਐਜ਼ ਏ ਨਿਊਜ਼ ਚੈਨਲ ਜਿਹੜਾ ਸਥਾਪਿਤ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਨਿਊਜ਼ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਹਦੇ ਨਾਲ ਸਾਡੇ ਕੁਝ ਪੱਤਰਕਾਰ ਜੁੜਦੇ ਨੇ।
ਜੇ ਮੈਂ ਮੋਟੇ-ਮੋਟੇ ਪੱਤਰਕਾਰਾਂ ਦੀ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਲਵਪ੍ਰੀਤ ਖੁਸ਼ੀਪੁਰ, ਸਭ ਤੋਂ ਪਹਿਲੇ ਪੱਤਰਕਾਰ ਜਿਹੜੇ ਮੇਰੇ ਨਾਲ ਉਹ ਜੁੜੇ ਸੀ। ਜੀ। ਉਸ ਤੋਂ ਬਾਅਦ ਆ ਜਿਹੜੇ ਆ ਮੇਰੇ ਨਾਲ ਜੁੜਦੇ ਆ ਵਿੱਕੀ ਮਲਕ ਬਟਾਲਾ ਤੋਂ।
ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਆ ਮੇਰੇ ਨਾਲ ਜੁੜਦੇ ਆ ਸੰਜੀਵ ਬਾਵਾ ਜੀ। ਤੇ ਸੰਜੀਵ ਬਾਵਾ ਜੀ ਤੋਂ ਬਾਅਦ ਜਿਹੜੇ ਆ ਉਹ ਸਾਡੇ ਨਾਲ ਇੱਕ ਰਾਜਨ ਰੰਧਾਵਾ ਜੀ ਜੁੜੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪੱਤਰਕਾਰ ਜਿਨ੍ਹਾਂ ਦੇ ਮੈਂ ਨਾਂ ਨਹੀਂ ਕਹਿ ਸਕਦਾ, ਕਿਉਂਕਿ ਬਹੁਤ ਸਾਰੇ ਪੱਤਰਕਾਰ ਜਿਨ੍ਹਾਂ ਦੀ ਮਿਹਨਤ ਜਿਹੜੀ ਹੈ ਉਹ ਕਿਸੇ ਨਾ ਕਿਸੇ ਪੱਤਰਕਾਰ ਦੇ ਥਰੂ ਸਾਡੇ ਕੋਲ ਪਹੁੰਚਦੀ, ਈਵਨ ਕਿ ਤੁਹਾਡੇ ਥਰੂ ਪਹੁੰਚ ਜਾਂਦੀ ਹੈ। ਬੇਸ਼ੱਕ ਕਿਸੇ ਵੀ ਪੱਤਰਕਾਰ ਨੇ ਉਹ ਖਬਰ ਕਵਰ ਕੀਤੀ ਹੁੰਦੀ ਹੈ, ਉਹਨਾਂ ਦੇ ਲਿੰਕਾਂ ਦੇ ਥਰੂ ਸਾਡੇ ਪੱਤਰਕਾਰਾਂ ਕੋਲ ਪਹੁੰਚਦੀ ਤੇ ਉਹ ਸਾਡੇ ਕੋਲ ਪਹੁੰਚਦੀ। ਉਹਨਾਂ ਪੱਤਰਕਾਰਾਂ ਦਾ ਵੀ ਮੈਂ ਸਪੈਸ਼ਲੀ ਧੰਨਵਾਦ ਕਰਾਂਗਾ ਜਿਹੜੇ ਕਿ ਸਾਡੇ ਨਾਲ ਜੁੜੇ ਹੋਏ ਨੇ ਤੇ ਜਿਨ੍ਹਾਂ ਦੀ ਮਿਹਨਤ ਕਰਕੇ ਅੱਜ ਇਹ ਅਵਾਰਡ ਸਾਨੂੰ ਮਿਲਿਆ, ਮੈਨੂੰ ਨਹੀਂ ਮਿਲਿਆ, ਸਾਨੂੰ ਮਿਲਿਆ, ਕਹਿਣ ਦਾ ਮਤਲਬ ਸਾਡੀ ਟੀਮ ਨੂੰ ਮਿਲਿਆ। ਬਿਲਕੁਲ। Dpc Punjabi ਦੀ ਟੀਮ ਨੂੰ ਮਿਲਿਆ। ਹਾਂਜੀ।
ਗੱਲ ਕਰੀਏ ਤਾਂ Dpc Punjabi ਨੂੰ ਪੰਜਾਬ 'ਚ ਨਹੀਂ, ਬਿਲਕੁਲ ਇੰਡੀਆ ਲੈਵਲ ਤੇ ਜਿਹੜਾ ਹੈ ਇਹਨਾਂ ਨੂੰ ਜਿਹੜਾ ਹੈ ਜਾਣਿਆ ਜਾਂਦਾ ਹੈ। ਇੰਡੀਆ ਲੈਵਲ ਤੇ ਲੋਕ ਬਹੁਤ ਪਸੰਦ ਕਰਦੇ ਨੇ, ਤਾਂ ਹੀ ਜਿਹੜਾ ਹੈ ਇੰਨਾ ਪਬਲਿਸ਼ਰ ਹੋ ਗਿਆ ਚੈਨਲ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਸੰਜੀਵ ਜੀ, ਗੱਲ ਇਸ ਤਰ੍ਹਾਂ ਹੈ ਵੀ ਬਹੁਤ ਸਾਰੇ ਚੈਨਲ ਨੇ, ਸਾਡੇ ਲੋਕਲ ਚੈਨਲ ਨੇ ਜਿਹੜੇ ਲੋਕਲ ਨਿਊਜ਼ ਕਰਦੇ ਨੇ ਤੇ ਲੋਕਲ ਰਹਿ ਜਾਂਦੇ ਨੇ। ਤੇ Dpc Punjabi ਸ਼ਾਇਦ ਇਸ ਏਰੀਏ 'ਚ ਇੱਕ ਪਹਿਲਾ ਚੈਨਲ ਸੀ ਜਿਹਨੇ ਆਲ ਪੰਜਾਬ, ਈਵਨ ਕਿ ਇੰਡੀਆ ਤੋਂ ਕਿਤੋਂ ਵੀ ਕੋਈ ਵੀ ਨਿਊਜ਼ ਸਾਨੂੰ ਮਿਲੀ ਹੈ ਤੇ ਅਸੀਂ ਉਹਨੂੰ ਪ੍ਰੈਜ਼ੈਂਟ ਕੀਤਾ ਆ। ਕਹਿਣ ਤੋਂ ਭਾਵ ਵੀ ਜੇਕਰ ਸਾਡਾ ਦਾਇਰਾ ਛੋਟਾ ਹੋਵੇਗਾ ਤੇ ਫਿਰ ਚੈਨਲ ਵੀ ਛੋਟਾ ਹੀ ਰਹਿ ਜਾਂਦਾ ਆ। ਜੇ ਤੁਸੀਂ ਚੈਨਲ ਨੂੰ ਵੱਡਾ ਕਰਨਾ ਤੇ ਦਾਇਰਾ ਵੀ ਵੱਡਾ ਕਰਨਾ ਪੈਣਾ ਆ।
ਜੀ।
ਉਹੀ ਚੀਜ਼ ਸੀ ਵੀ ਸਾਡੇ ਨਾਲ ਜਿਹੜੇ ਆ ਪੱਤਰਕਾਰ ਹੌਲੀ ਹੌਲੀ ਪੰਜਾਬ ਤੋਂ ਤਾਂ ਜੁੜੇ ਹੀ ਜੁੜੇ ਬਹੁਤ ਸਾਰੇ। ਹੁਣ ਕੀ ਜਿੱਦਾਂ ਕਿ ਸਾਡੇ ਕੋਲ ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਫਿਰ ਸਾਡੇ ਕੋਲ ਪਟਿਆਲਾ, ਠੀਕ ਹੈ ਨਾ, ਚੰਡੀਗੜ੍ਹ, ਮੁਹਾਲੀ, ਠੀਕ ਹੈ ਨਾ, ਇੱਥੋਂ ਵੀ ਖਬਰਾਂ ਆਉਂਦੀਆਂ ਨੇ ਤੇ ਉਹਨਾਂ ਦੇ ਜਿਹੜੇ ਸਾਡੇ ਮੈਨੇਜਰ ਨੇ ਜਿਹੜੇ ਉਹਨਾਂ ਸਾਰਿਆਂ ਨੂੰ ਮੈਨੇਜ ਕਰਦੇ ਨੇ, ਉਹ ਜਲੰਧਰ ਤੋਂ ਸਾਡੇ ਵਿਸ਼ਵਜੀਤ ਜੀ ਨੇ ਤੇ ਉਹ ਸਾਰੇ ਉਧਰ ਦੇ ਪੱਤਰਕਾਰਾਂ ਨੂੰ ਮੈਨੇਜ ਕਰਕੇ ਸਾਡੇ ਤੱਕ ਖਬਰਾਂ ਭੇਜਦੇ ਨੇ ਤੇ ਉਹਦੇ ਨਾਲ ਵੀ ਦਾਇਰਾ ਵੱਡਾ ਹੋ ਗਿਆ। ਦੂਸਰਾ ਰਹੀ ਗੱਲ ਇੰਡੀਆ ਤੱਕ, ਇੰਡੀਆ ਸਾਡੀਆਂ ਕੁਝ ਐਸੀਆਂ ਨਿਊਜ਼ਸ ਨੇ ਜਿਹੜੀਆਂ ਕਿ ਆਲ ਓਵਰ ਵਰਲਡ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪੂਰੀ ਦੁਨੀਆ ਦੇ ਵਿੱਚ ਦੇਖੇ ਜਾ ਰਹੇ ਨੇ। ਈਵਨ ਕਿ ਸਾਡਾ ਜਿਹੜਾ ਚੈਨਲ ਆ ਇਹ 25 ਤੋਂ 30% ਜਿਹੜਾ ਆ USA, ਅਰਬ ਕੰਟਰੀਆਂ ਦੇ ਵਿੱਚ ਵੀ ਵੇਖਿਆ ਜਾ ਰਿਹਾ ਆ ਤੇ ਉਹਨਾਂ ਦੀ ਬਦੌਲਤ ਹੀ ਜਿਹੜਾ ਹੈ ਚੈਨਲ ਜਲਦੀ ਗਰੋ ਕੀਤਾ ਆ।
ਗੱਲ ਕਰੀਏ ਤਾਂ ਇੰਡੀਆ ਲੈਵਲ ਤੇ ਨਹੀਂ, ਇੰਟਰਨੈਸ਼ਨਲ ਲੈਵਲ ਤੇ ਵੀ ਚੱਲਦਾ ਪਿਆ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਡੇ ਕੋਲ ਐਨਾਲਾਈਟਿਕਸ ਆਉਂਦਾ ਹੈ YouTube ਦੇ ਉੱਤੇ, ਓਕੇ। ਜਿਹਦੇ ਚ ਸਪੈਸ਼ਲੀ ਦੱਸਿਆ ਜਾਂਦਾ ਆ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ YouTube ਚਲਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਹੋਵੇਗਾ ਵੀ ਐਨਾਲਾਈਟਿਕਸ ਦੇ ਵਿੱਚ ਸਪੈਸ਼ਲ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਵੀ ਤੁਹਾਡਾ ਚੈਨਲ ਕਿੱਥੇ-ਕਿੱਥੇ ਦੇਖਿਆ ਜਾ ਰਿਹਾ ਤੇ ਕਿੱਦਾਂ ਦੀ ਕੈਟਾਗਰੀ ਦੇਖਦੀ ਪਈ ਹੈ, ਕਿੰਨੀ ਉਮਰ ਦੇ ਲੋਕ ਦੇਖਦੇ ਪਏ ਆ, ਕਿਉਂਕਿ ਇੱਕ ਮੇਲ ਤੋਂ ਬਣਿਆ ਹੁੰਦਾ, ਮੇਲ ਨੂੰ ਕ੍ਰੀਏਟ ਕਰਨ ਵਾਸਤੇ ਸਾਡਾ ਜਿਹੜਾ ਆ ਉਹ ਜਨਮ ਡੇਟ ਜੇ ਉਹ ਸਾਰਾ ਕੁਝ ਵਿੱਚ ਪ੍ਰੋਵਾਈਡ ਹੁੰਦਾ, ਉਹ ਚ ਸਾਰਾ ਹੀ ਡਾਟਾ ਆਉਂਦਾ ਆ ਵੀ ਤੁਹਾਨੂੰ ਫੀਮੇਲ ਕਿੰਨੇ ਦੇਖਦੇ ਪਏ ਆ, ਮੇਲ ਕਿੰਨੇ ਦੇਖਦੇ ਪਏ ਆ, ਕਿਹੜੀ-ਕਿਹੜੀ ਕੰਟਰੀ ਤੁਹਾਨੂੰ ਦੇਖਦੀ ਪਈ ਹੈ, ਜਿਹਦੇ ਚ 25 ਤੋਂ 30% ਲੋਕ ਜਿਹੜੇ ਆ ਸਾਨੂੰ ਆਊਟ ਆਫ ਇੰਡੀਆ ਦੇਖਦੇ ਪਏ ਆ। ਤੇ ਸ਼ਾਇਦ ਇਹੀ ਵਜ੍ਹਾ ਆ ਕਿ ਸਾਡੀਆਂ ਖਬਰਾਂ ਜਿਹੜੀਆਂ ਉਹ ਵੱਧ ਤੋਂ ਵੱਧ ਜਿਹੜੀਆਂ ਚੱਲਦੀਆਂ।
ਸਰ, ਇੱਕ ਹੋਰ ਗੱਲ, ਫੇਸਬੁੱਕ ਤੇ ਬਹੁਤ ਜ਼ਿਆਦਾ ਲੋਕ ਚਲਾਉਂਦੇ ਨੇ ਔਰ ਫੇਸਬੁੱਕ ਤੇ ਵਿਊ ਵੀ ਬੜੇ ਪੈਂਦੇ ਨੇ, ਸਬਸਕ੍ਰਾਈਬਰ ਵੀ ਬੜੇ ਜੁੜ ਜਾਂਦੇ ਨੇ, ਪਰ YouTube ਤੇ ਬਹੁਤ ਲੋਕ ਘੱਟ ਨੇ, ਕਿਉਂਕਿ YouTube ਤੇ ਸਬਸਕ੍ਰਾਈਬਰ ਜੁੜਨਾ ਤੇ ਵਿਊ ਪੈਣਾ ਬਹੁਤ ਔਖਾ ਹੈ।
ਇਸ ਕਰਕੇ ਲੋਕੀ ਫੇਸਬੁੱਕ ਨੂੰ ਚਾਹੇ ਇੰਸਟਾ ਨੂੰ ਜ਼ਿਆਦਾ ਚਾਹੁੰਦੇ ਆ ਕਿ ਹਾਂ ਵੀ ਉਸ ਵੱਲ ਧਿਆਨ ਦਈਏ। ਪਰ YouTube ਤੇ ਆਪਾਂ ਦੇਖਿਆ ਕਿ ਲਾਸਟ ਅਸੀਂ ਥੋੜੀ ਦੇਰ ਪਹਿਲਾਂ ਦੇਖੀ ਸੀ, ਤੁਹਾਡੀ ਵੀਡੀਓ ਦੇਖੀ ਸੀ, ਮੈਂ ਦੇਖ ਰਿਹਾ ਸੀ, ਹਜੇ ਕੱਲ੍ਹ ਹੀ ਦੇਖ ਰਿਹਾ ਸੀ ਕਿ ਇੱਕ ਸਾਧੂ ਚੱਕ ਜਿਹੜੇ ਆ ਬਾਬਾ ਜੀ ਦੀ ਜਗ੍ਹਾ ਹੈਗੀ ਆ, ਤੇ ਉੱਥੇ ਤੁਹਾਡੇ 10K ਦੇ ਵਿਊ ਦੇ ਉੱਪਰ ਪੁੱਜ ਗਏ ਸੀ ਥੋੜੇ ਸਮੇਂ 'ਚ ਹੀ। ਤੇ ਉਸ ਤੋਂ ਪਹਿਲਾਂ ਵੀ ਦੇਖੀਏ ਬਹੁਤ ਜਿਹੜੀ ਵੀਡੀਓ ਬੜੀ ਫੇਮਸ ਹੋਈਆਂ, ਜੇ ਆਰਮੀ ਕੰਟੀਨ ਦੀ ਗੱਲ ਕਰੀਏ ਖੋਜੇਪੁਰ ਦੀ, ਉਸ ਤੋਂ ਇਲਾਵਾ ਇੱਕ ਨਹੀਂ ਮੈਂ ਕਹਾਂਗਾ, ਦੋ ਨਹੀਂ ਕਹਾਂਗਾ, ਬਹੁਤ ਸਾਰੀ ਵੀਡੀਓ ਜਿਹੜੀਆਂ K ਦੇ ਉੱਪਰ ਪੁੱਜ ਗਈਆਂ। ਤੇ ਇੱਕ ਬਾਬਾ ਜੀ ਸਾਡੇ, ਮੈਂ ਵੀ ਤੁਹਾਡੇ ਨਾਲ ਹੀ ਗਿਆ ਸੀ ਉਦੋਂ, ਮੈਨੂੰ ਪਤਾ ਸਟੇਸ਼ਨ ਵਾਲੀ ਸਾਈਡ ਤੇ ਬਾਬਾ ਪੀਰ ਜੀ ਦੀ ਜਗ੍ਹਾ ਤੇ, ਉੱਥੋਂ ਦੇ ਬਹੁਤ ਸਾਰੇ ਕਮੈਂਟ ਆਏ ਸੀ, ਆਰਮੀ ਕੰਟੀਨ ਚੋਂ ਵੀ ਲੋਕਾਂ ਦੇ ਬੜੇ ਕਮੈਂਟ ਆਏ ਸੀ।
ਹਾਂਜੀ, ਹਾਂਜੀ।
ਬਿਲਕੁਲ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕੀ YouTube ਦੀ ਜਗ੍ਹਾ ਉਹਨੂੰ ਪ੍ਰੈਫਰੈਂਸ ਕਰਦੇ ਆ ਫੇਸਬੁੱਕ ਤੇ ਇੰਸਟਾ ਨੂੰ, ਤੇ ਤੁਸੀਂ YouTube ਨਾਲ ਹੀ ਜੁੜੇ ਦੇ?
ਅਸਲ 'ਚ ਸੰਜੀਵ ਜੀ, ਜੇਕਰ ਤੁਸੀਂ ਜ਼ਿੰਦਗੀ 'ਚ YouTube 'ਚ ਜਾਂ ਸੋਸ਼ਲ ਮੀਡੀਆ ਤੇ ਅੱਗੇ ਵਧਣਾ ਚਾਹੁੰਦੇ ਹੋ ਤਾਂ ਕੁਝ ਵੱਖਰਾ ਕਰੋ।
ਜੀ।
ਹੁਣ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ, ਹਨਾ? ਇੱਕ ਖਬਰ ਇੱਕ ਪੱਤਰਕਾਰ ਕਰ ਲੈਂਦਾ ਤੇ ਉਹ ਖਬਰ ਪੂਰੇ ਹੀ ਮੀਡੀਆ 'ਚ ਘੁੰਮ ਜਾਂਦੀ ਹੈ।
ਬਿਲਕੁਲ।
ਤਕਰੀਬਨ ਤਕਰੀਬਨ 100 ਪਲੱਸ ਚੈਨਲਾਂ ਤੇ ਇੱਕ ਖਬਰ ਚੱਲਦੀ ਹੈ, ਉਹ ਵੰਡੀ ਜਾਂਦੀ ਹੈ, ਦਰਸ਼ਕ ਵੰਡੇ ਜਾਂਦੇ ਆ। ਜਿਹੜੀ ਖਬਰ ਤੁਸੀਂ ਖੁਦ ਕਰਦੇ ਹੋ, ਖੁਦ ਵਾਸਤੇ ਕਰਦੇ ਹੋ, ਖੁਦ ਵਾਸਤੇ ਕ੍ਰੀਏਟ ਕਰਦੇ ਹੋ, ਤੁਹਾਡੀ ਆਪਣੀ ਕ੍ਰੀਏਟੀਵਿਟੀ ਉਹ ਤੁਹਾਡੇ ਕੋਲ ਆ। ਜਦੋਂ ਉਹ ਵਾਇਰਲ ਹੁੰਦੀ, ਉਹ ਤੁਹਾਨੂੰ ਗਰੋ ਕਰਦੀ ਹੈ। ਇਹੀ ਚੀਜ਼ ਵੀ ਜਿਹੜੀਆਂ ਖਬਰਾਂ ਤੁਸੀਂ ਕਹਿ ਰਹੇ ਹੋ ਜਾਂ ਜਿਹੜੀ ਨਿਊਜ਼ ਤੁਸੀਂ ਕਹਿ ਰਹੇ ਹੋ ਵੀ ਵਾਇਰਲ ਹੋਈ ਆ, ਉਹ ਤਕਰੀਬਨ ਤਕਰੀਬਨ ਜਿਹੜੀਆਂ ਸਾਡੀਆਂ ਸੀ, ਅਸੀਂ ਖੁਦ ਕ੍ਰੀਏਟ ਕੀਤੀਆਂ ਸੀ, ਸਾਡੀ ਆਪਣੀ ਕ੍ਰੀਏਸ਼ਨ ਸੀ, ਅਸੀਂ ਆਪ ਉਸ ਜਗ੍ਹਾ ਤੇ ਪਹੁੰਚੇ ਸੀ, ਉਹ ਸਾਡੇ ਲੈਵਲ ਤੱਕ। ਹਾਂ, ਹੋਰ ਵੀ ਲੋਕਾਂ ਨੇ ਕੀਤੀਆਂ, ਪਰ ਉਹਨਾਂ ਦੇ ਕਰਨ ਦਾ ਤਰੀਕਾ ਅਲੱਗ ਸੀ, ਸਾਡਾ ਆਪਣਾ ਤਰੀਕਾ ਸੀ, ਜਿਹਦੇ ਕਰਕੇ ਉਹ ਨਿਊਜ਼ ਜਿਹੜੀਆਂ ਨੇ ਵਾਇਰਲ ਅਜੇ ਵੀ ਉਹ ਚੱਲਦੀਆਂ ਪਈਆਂ ਨੇ। ਹਾਲੇ ਵੀ ਕੁਝ ਨਿਊਜ਼ ਇਦਾਂ ਦੀਆਂ ਵੀ ਨੇ ਜਿਹੜੀਆਂ ਇਸ ਟਾਈਮ 5 ਲੱਖ ਪਲੱਸ ਜਿਹੜੀਆਂ ਨੇ ਚਲੀਆਂ ਗਈਆਂ ਨੇ ਤੇ ਲੋਕ ਅਜੇ ਵੀ ਉਹਨਾਂ ਨੂੰ ਪਸੰਦ ਕਰਦੇ ਪਏ ਆ, ਕਿਉਂਕਿ ਉਹਨਾਂ ਦੇ ਵਿੱਚ ਸਿੱਖਿਆ ਆ, ਕੁਝ ਨਾ ਕੁਝ ਅਸੀਂ ਸਿਖਾ ਰਹੇ ਆ, ਕੁਝ ਨਾ ਕੁਝ ਦੱਸ ਰਹੇ ਆ, ਮੋਟੀਵੇਟ ਕਰ ਰਹੇ ਆ ਜਾਂ ਕਿਸੇ ਨੂੰ ਉਹਨਾਂ ਦੇ ਵਿੱਚੋਂ ਬੈਨੀਫਿਟ। ਹਾਂ, ਪਬਲਿਕ ਤੁਹਾਨੂੰ ਕਿਉਂ ਵੇਖੇਗੀ? ਪਬਲਿਕ ਤੁਹਾਨੂੰ ਤਾਂ ਹੀ ਵੇਖੇਗੀ ਜੇਕਰ ਪਬਲਿਕ ਨੂੰ ਉਹ ਚੋਂ ਕੋਈ ਬੈਨੀਫਿਟ ਨਜ਼ਰ ਆ ਰਿਹਾ ਤੇ।
ਜੀ।
ਪਬਲਿਕ ਤਾਂ ਤੁਹਾਨੂੰ ਦੇਖੇਗੀ ਜੇਕਰ ਉਹਨੂੰ ਉਸ ਵੀਡੀਓ ਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਦਾ ਪਿਆ ਹੈ।
ਬਿਲਕੁਲ।
ਤੇ ਜੇਕਰ ਕੁਝ ਨਹੀਂ ਮਿਲਦਾ ਪਿਆ ਤੇ ਪਬਲਿਕ ਕਿਉਂ ਵੇਖੇਗੀ? ਤੇ ਜਾਂ ਫਿਰ ਉਹ ਫੁੱਲੀ ਐਂਟਰਟੇਨਮੈਂਟ ਹੋਏ, ਕੱਪੜੇ ਲਾਹੋ ਤੇ ਨੱਚੋ, ਜਿਵੇਂ ਕਿ ਤੁਸੀਂ ਦੇਖਦੇ ਹੀ ਹੋ।
ਇੱਕ ਹੋਰ ਗੱਲ, YouTube 'ਚ ਬਹੁਤ ਸਾਰੇ ਜਿਹੜੇ ਆ, YouTube ਬਹੁਤ ਲੋਕ ਚਲਾ ਰਹੇ ਨੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹ ਤੁਹਾਡੇ ਜਿੱਦਾਂ ਗੋਲਡ ਤੇ ਸਿਲਵਰ ਤੱਕ ਪੁੱਜੇ ਗਏ ਹੋ, ਤੇ ਉਹ ਵੀ ਤੁਹਾਡੇ ਨਕਸ਼ੇ ਕਦਮ ਤੇ ਚੱਲ ਕੇ ਜਿਹੜਾ ਹੈ ਇਸ ਉਪਲਬਧੀ ਨੂੰ ਪ੍ਰਾਪਤ ਕਰਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ, ਜਿੰਨੇ ਵੀ ਸਾਡੇ ਜਾਣੀ ਕਿ ਇਸ ਚੈਨਲ ਨੂੰ ਦੇਖਦੇ ਪਏ ਆ, ਜਿੰਨੇ ਵੀ ਦਰਸ਼ਕ ਇਸ ਚੈਨਲ ਨੂੰ ਦੇਖਦੇ ਪਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਿ ਉਹ ਸਾਨੂੰ ਦੇਖਦੇ ਪਏ ਆ, ਸਾਨੂੰ ਸਲਾਹੁੰਦੇ ਪਏ ਆ। Dpc Punjabi ਦੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। Dpc Punjabi ਦੀ ਟੀਮ ਦੇ ਬਦੌਲਤ ਹੀ ਆਪਾਂ ਇੱਥੋਂ ਤੱਕ ਪਹੁੰਚੇ ਆ। ਅੱਜ ਸਿਲਵਰ ਪਲੇ ਬਟਨ ਜਿਹੜਾ ਆ, ਉਹ ਸਾਡੇ ਹੱਥਾਂ ਦੇ ਵਿੱਚ ਆ। ਤੇ ਬਾਕੀ ਜਿਹੜੀ ਏ ਉਹ ਦਰਸ਼ਕਾਂ ਦਾ ਪਿਆਰ, ਸਬਸਕ੍ਰਾਈਬਰ ਦਾ ਪਿਆਰ, ਇੰਨਾ ਕੁ ਜ਼ਿਆਦਾ ਮਿਲਿਆ ਕਿ ਹੁਣ ਸਾਡਾ 1,02,000 ਤੋਂ ਉੱਪਰ ਜਿਹੜਾ ਆ ਉਹ ਸਬਸਕ੍ਰਾਈਬਰ ਸਾਡੇ ਨਾਲ ਜੁੜ ਚੁੱਕੇ ਆ, ਹੋਰ ਵੀ ਫੈਮਲੀਆਂ ਜੁੜਦੀਆਂ ਪਈਆਂ ਨੇ। ਪਰ ਜੇਕਰ ਤੁਸੀਂ ਵੀ ਗਰੋ ਕਰਨਾ ਚਾਹੁੰਦੇ ਹੋ, ਤੁਸੀਂ YouTube ਦੇ ਉੱਤੇ ਹੋ, ਤੇ ਬਸ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਆ ਵੀ ਮਿਹਨਤ ਅਣਥੱਕ। ਅਸਲ 'ਚ ਸੰਜੀਵ ਜੀ, ਗੱਲ ਮੈਂ ਤੁਹਾਡੇ ਨਾਲ ਇੱਕ ਕਰਨਾ ਚਾਹੁੰਦਾ, ਅਸਲ 'ਚ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਐਡੀਟਿੰਗ।
ਜੀ।
ਅਸੀਂ ਉੱਠਦੇ ਆ, ਵੀਡੀਓ ਬਣਾਉਣੀ ਆ, ਵੀਡੀਓ ਹਰ ਕੋਈ ਬਣਾ ਲੈਂਦਾ ਹੈ, ਹਰ ਬੰਦੇ ਦੇ ਹੱਥ 'ਚ ਫੋਨ ਆ।
ਬਿਲਕੁਲ, ਬਿਲਕੁਲ।
ਹਰ ਬੰਦੇ ਦੇ ਹੱਥ 'ਚ ਫੋਨ ਹੈ ਤੇ ਕੈਮਰਾ ਆ। ਜੀ। ਵੀਡੀਓ ਬਣਾਉਣੀ ਸੌਖੀ ਹੈ, ਪਰ ਉਸ ਵੀਡੀਓ ਨੂੰ ਕ੍ਰੀਏਟ ਕਰਕੇ ਫਿਰ ਉਸ ਤੋਂ ਐਡੀਟਿੰਗ, ਉਸ ਦੀ ਪ੍ਰੈਜੈਂਟੇਸ਼ਨ, ਥੰਬਨੇਲ, ਟਾਈਟਲ, ਉਹ ਬਣਾਉਂਦਿਆਂ ਬਣਾਉਂਦਿਆਂ ਹੀ ਜਿਹੜੀ ਹੈ ਨਾ ਉਹ ਝੱਗ ਨਿਕਲ ਜਾਂਦੀ ਬੰਦੇ ਦੀ।
ਮਾਇਨੇ ਰੱਖਦਾ।
ਉਹ ਜਦੋਂ ਮਹੀਨਾ ਕੁ ਬੰਦਾ ਕੰਮ ਕਰ ਲੈਂਦਾ, ਸਭ ਤੋਂ ਵੱਡੀ ਗੱਲ ਹੈ ਵੀ ਅਸੀਂ YouTube ਤੇ ਹੁੰਦੇ ਆ ਲਾਲਚ ਕਰਕੇ।
ਪੈਸੇ ਨੇ।
ਵੀ ਪੈਸਾ ਵੇ, ਆਪਾਂ ਲੋਕਾਂ ਦੇ ਚੈਨਲ ਵੇਖਦੇ ਆ, ਗੱਡੀਆਂ ਲੈ ਲਈਆਂ, ਮੋਟਰਸਾਈਕਲ ਲੈ ਲਏ, ਮਹਿੰਗੇ ਫੋਨ ਲੈ ਲਏ, ਉਹ ਚੀਜ਼ ਸਾਨੂੰ ਪ੍ਰਭਾਵਿਤ ਕਰਦੀ ਹੈ, ਅਸੀਂ ਚੈਨਲ ਤੇ ਆ ਜਾਂਦੇ ਆ, ਪਰ ਉਹਦੇ ਪਿੱਛੇ ਦੀ ਮਿਹਨਤ ਕਿੰਨੀ ਉਹ ਨਹੀਂ ਵੇਖਦੇ। ਫਿਰ ਸਾਡੇ ਅੰਦਰ ਇੱਕ ਲਾਲਚ ਹੁੰਦਾ ਵੀ ਅਸੀਂ YouTube ਤੇ, ਉਹ ਲਾਲਚ ਸਾਨੂੰ ਗਰੋ ਨਹੀਂ ਕਰਨ ਦਿੰਦਾ। ਕਾਰਨ ਅਸੀਂ ਮਹੀਨਾ ਮਿਹਨਤ ਕਰਦੇ ਆ, 2 ਮਹੀਨੇ ਮਿਹਨਤ ਕਰਨੇ ਆ, ਬੜਾ ਜ਼ੋਰ ਲਾ ਕੇ 6 ਮਹੀਨੇ ਮਿਹਨਤ ਕਰ ਲੈਂਦੇ ਆ, ਹਨਾ, ਵਿਊ ਨਹੀਂ ਆਉਂਦੇ, ਚੈਨਲ ਅੱਗੇ ਨਹੀਂ ਗਰੋ ਕਰਦਾ ਤੇ ਪੈਸਾ ਵੀ ਕੋਈ ਨਹੀਂ ਮਿਲਦਾ।
ਨਹੀਂ ਮਿਲਦਾ।
ਫਿਰ ਆਪਾਂ ਟੁੱਟ ਜਾਂਦੇ ਆ। ਜਦੋਂ ਅਸੀਂ ਟੁੱਟ ਜਾਂਦੇ, ਫਿਰ ਕਹਿੰਦੇ ਆ, "ਛੱਡ ਪਰੇ ਯਾਰ, ਕੀ ਰੱਖਿਆ ਹੈ।" ਬਸ ਉੱਥੇ ਹੀ ਸਾਨੂੰ ਮੌਤ ਪੈਂਦੀ ਹੈ। ਪ੍ਰੋਬਲਮ ਉਹ ਆ, ਜੇਕਰ ਤੁਸੀਂ ਆਪਣਾ ਟੈਲੈਂਟ, ਆਪਣੇ ਆਪ ਨੂੰ ਫੇਮਸ ਕਰਨਾ ਚਾਹੁੰਦੇ ਹੋ, ਆਪਣੇ ਆਪ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤੇ ਫੇਰ ਜਿਹੜਾ ਆ ਉਹ ਸਾਰਾ ਕੁਝ ਛੱਡ ਦਿਓ, ਪੈਸੇ ਨੂੰ ਕੱਢ ਦਿਓ ਆਪਣੇ ਦਿਮਾਗ ਚੋਂ, ਕਿਉਂਕਿ ਪੈਸੇ ਦੇ ਪਿੱਛੇ ਨਾ ਦੌੜੋ, ਮਿਹਨਤ ਇੰਨੀ ਕਰੋ ਕਿ ਪੈਸਾ ਤੁਹਾਡੇ ਪਿੱਛੇ ਦੌੜੇ।
ਬਿਲਕੁਲ।
ਤੇ ਸਾਡੀ ਜਿਹੜੀ ਅੱਜ ਦੀ ਕਾਮਯਾਬੀ ਉਹ ਇਹੀ ਹੈ ਕਿ ਅਸੀਂ ਪੈਸੇ ਪਿੱਛੇ ਨਹੀਂ ਦੌੜੇ। ਤੁਸੀਂ ਵੀ ਜਿਵੇਂ ਦੀ ਜਾਣਦੇ ਹੀ ਹੋ ਕਿ ਆਪਾਂ ਇਕੱਠੇ ਖਬਰ ਕਰਨ ਜਾਂਦੇ ਰਹੇ ਆ ਤੇ ਪੈਸਿਆਂ ਕਰਕੇ ਰੌਲਾ ਪੈਂਦਾ ਰਿਹਾ ਨਾ, ਪੈਂਦਾ ਰਿਹਾ ਇਸੇ ਕਰਕੇ ਹੀ ਕਿ ਪੈਸੇ ਪਿੱਛੇ ਨਹੀਂ ਦੌੜਨਾ, ਸਟੈਂਡਰਡ ਰੱਖੋ ਤੇ ਸਟੈਂਡਰਡ ਮੋਡ ਤੇ ਕੰਮ ਕਰੋ ਵਧੀਆ ਤਰੀਕੇ ਨਾਲ, ਪੈਸੇ ਵੀ ਆਉਣਗੇ ਤੇ ਕੰਮ ਵੀ ਵਧੀਆ ਹੋਏਗਾ।
ਬਿਲਕੁਲ, ਬਿਲਕੁਲ। Dpc Punjabi ਦੇ ਫਿਊਚਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜੇ ਤੇ ਮਾਲਕ ਦੀ ਕਿਰਪਾ ਰਹੀ ਤੇ ਸੰਜੀਵ ਜੀ ਤੁਹਾਡਾ ਪਿਆਰ ਰਿਹਾ ਤੇ ਹੋਰ ਸੱਜਣਾਂ ਦਾ ਪਿਆਰ ਰਿਹਾ, ਸਬਸਕ੍ਰਾਈਬਰ ਦਾ ਪਿਆਰ ਰਿਹਾ, ਤੇ ਬਹੁਤ ਜਲਦ ਅਸੀਂ ਜਿਹੜਾ ਆ ਗੋਲਡ ਪਲੇ ਬਟਨ ਵੀ ਲੈ ਕੇ ਜਲਦੀ ਹਾਜ਼ਰ ਹੋਵਾਂਗੇ।
ਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਹੀ ਜਿਹੜਾ ਆ ਗੋਲਡ ਪਲੇ ਬਟਨ ਮਿਲ ਜੇ। ਤੇ ਦਰਸ਼ਕ, ਇਸੇ ਤਰ੍ਹਾਂ ਤੁਸੀਂ Dpc Punjabi ਨੂੰ ਪਿਆਰ ਦਿੰਦੇ ਰਹੋ। ਮੈਂ ਤੁਹਾਡਾ ਆਪਣਾ ਸੰਜੀਵ।